ਸਵਾਗਤ ਹੈ ਤੁਹਾਡਾ Dhaliwal Dairy Farm ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਛੱਤੀ ਤੀਹ New holland tractor ਦਿਖਾਉਣਾਗਾ। ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਆ। P B ਤੇਰਾਂ ਸੰਗਰੂਰ ਨੰਬਰ ਹੈਗਾ, ਇੱਕ ਜ਼ੀਰੋ ਡਰਿੱਲ ਆ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਬਾਈ ਦਾ ਖੇਤੀ ਦਾ ਕੰਮ ਆ। ਬਾਈ ਨੇ ਵਾਹਣ ਠੇਕੇ ਤੇ ਦੇਤਾ, ਬਾਈ ਦੇ ਬੱਚੇ ਬਾਹਰ ਗਏ। ਤੇ ਡਿਟੇਲ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਰਬਜੀਤ ਸਿੰਘ son of Gurdev Singh, Ramana Ajit Singh, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ? ਠੀਕ ਹੈ, ਫੋਨ ਨੰਬਰ ਬੋਲ ਦਿਓ ਬਾਈ।
ਚੁਰਾਨਵੇਂ ਇੱਕ ਸੌ ਸਤੱਤਰ ਚੌਂਹਠ ਦੋ ਸੌ ਪਚਵੰਜਾ।
ਫੋਨ ਨੰਬਰ ਦੁਬਾਰੇ ਫੇਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਸਤੱਤਰ ਚੌਂਹਠ ਦੋ ਸੌ ਪਚਵੰਜਾ।
ਠੀਕ ਆ ਬਾਈ, ਕੀ ਡਿਟੇਲ ਆ ਟਰੈਕਟਰ ਦੀ, ਕਿਹੜਾ ਮਾਡਲ ਆ ਇਹ?
ਪੰਜ ਮਾਡਲ ਹੈ।
ਦੋ ਹਜ਼ਾਰ ਪੰਜ ਮਾਡਲ?
ਹਾਂ, ਦੋ ਹਜ਼ਾਰ ਪੰਜ ਮਾਡਲ।
ਠੀਕ ਆ ਬਾਈ, ਦੋ ਹਜ਼ਾਰ ਪੰਜ ਮਾਡਲ ਹੈ, ਦੇਖ ਸਕਦੇ ਹੋ। ਸਾਰਾ ਓਰੀਜਨਲ ਟਰੈਕਟਰ ਹੈ, ਸਾਫ ਪਿਆ ਪੂਰਾ। ਟਾਇਰ ਵੇਖ ਸਕਦੇ ਹੋ ਮੂਹਰਲੇ, ਗੁੱਡੀਅਰ ਕੰਪਨੀ ਦੇ ਟਾਇਰ ਆ, ਅੱਸੀ ਪਚਾਸੀ ਪੈਸੇ ਟਾਇਰ ਪਏ ਆ ਮੂਹਰਲੇ। ਮਗਰਲੇ ਟਾਇਰ ਵੇਖ ਸਕਦੇ ਹੋ, ਤੀਹ ਪੈਂਤੀ ਪੈਸੇ ਟਾਇਰ ਪਏ ਆ, ਇਹ ਵੀ ਗੁੱਡੀਅਰ ਕੰਪਨੀ ਦੇ ਆ।
ਬੈਟਰੀ ਨਵੀਂ ਹੈ।
ਮਗਰਿਆੜਾ ਮਰੂੜਾਂ ਤੋਂ ਵੀ ਸਾਫ਼ ਪਿਆ, ਵੇਖ ਸਕਦੇ ਹੋ।
ਬੈਟਰੀ ਨਵੀਂ ਪਈ ਹੈ।
ਬੈਟਰੀ ਬਾਈ ਕਹਿੰਦਾ ਨਵੀਂ ਆ। ਇੰਜਨ ਗੇਅਰ ਦਾ ਓਕੇ ਆ ਬਾਈ?
ਹਾਂ ਹਾਂ।
ਕੰਮਕਾਰ ਸਾਰਾ ਓਕੇ ਆ ਬਾਈ ਕਹਿੰਦਾ। ਕੱਲੀ ਵਾਹੀ ਤੇ ਹੀ ਚੱਲਿਆ ਵਾ। ਪੀਟਕੋ ਤੇ ਬਾਈ ਕਹਿੰਦਾ ਜਮਾ ਹੀ ਨਹੀਂ ਚੱਲਿਆ, ਕਿਸੇ ਮਸ਼ੀਨ ਤੇ ਨਹੀਂ ਚੱਲਿਆ, ਬਾ ਕੱਲੀ ਵਾਹੀ ਤੇ ਹੀ ਚੱਲਿਆ ਵਾ ਬਾਈ ਦੀ ਘਰ ਦੀ ਘਰ ਦੀ ਵਾਹੀ ਤੇ। ਇੱਕ ਜ਼ੀਰੋ ਡਰਿੱਲ ਆ, ਬਾਈ ਨੇ ਪੱਚੀ ਕਿੱਲੇ ਵਾਹਣ ਹੀ ਬੀਜਿਆ ਇਹਦੇ ਨਾਲ, ਜਮਾ ਨਵੀਂ ਪਈ ਆ ਉਵੇਂ, ਛੁਰੀਆਂ ਛਰੀਆਂ ਵੀ ਨਹੀਂ ਘਸੀਆਂ ਹਜੇ। ਬਾਈ, ਟਰੈਕਟਰ ਦਾ ਕੀ ਰੇਟ ਰੱਖਿਆ?
ਤਿੰਨ ਚਾਲੀ।
ਤਿੰਨ ਲੱਖ ਚਾਲੀ ਹਜ਼ਾਰ ਮੁੱਲ ਰੱਖਿਆ ਬਾਈ ਨੇ, ਮਾਣ ਤਾਨ ਹੋ ਜਾਊਗਾ ਬਈ?
ਹੋ ਜਾਊਗਾ।
ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰਾਂਗੇ। ਤੇ ਜ਼ੀਰੋ ਡਰਿੱਲ ਦਾ ਰੇਟ ਦੱਸਿਓ ਬਈ।
ਇਹ ਮੌਕੇ ਤੇ ਕਰ ਦਿਆਂਗੇ ਉੱਥੇ ਬਸ ਫੋਨ ਤੇ।
ਠੀਕ ਆ ਬਈ, ਜ਼ੀਰੋ ਡਰਿੱਲ ਦਾ ਬਾਈ ਕਹਿੰਦਾ ਫੋਨ ਤੇ ਕਰਾਂਗੇ ਮੁੱਲ। ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਸਾਰੀ ਨਵੀਂ ਪਈ ਆ।
ਤੇ ਕਿਸੇ ਨੂੰ ਵੀ ਇਹਨਾਂ ਦੋਨੇ ਸੰਦਾਂ ਵਿੱਚੋਂ ਟਰੈਕਟਰ ਪਸੰਦ ਆਉਂਦਾ ਜਾਂ ਜ਼ੀਰੋ ਡਰਿੱਲ, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਆਪਣੀ ਤਸੱਲੀ ਕਰਕੇ ਆ ਕੇ ਟਰੈਕਟਰ ਖਰੀਦ ਸਕਦੇ ਹੋ ਬਾਈ ਨਾਲ ਕੰਟੈਕਟ ਕਰਕੇ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।